ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਸੁਖਬੀਰ ਸਿੰਘ ਸ਼ੇਰਗਿੱਲ ਤੇ ਤੁਸੀਂ ਵੇਖਣਾ ਸ਼ੁਰੂ ਕਰ ਚੁੱਕੇ ਹੋ ਹਮਦਰਦ ਟੀਵੀ। ਬਹੁਤ ਸਾਰੀਆਂ ਅਣਸੁਖਾਵੀਆਂ ਘਟਨਾਵਾਂ ਭਰੀਆਂ ਖਬਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਿੰਦੇ ਹਾਂ ਤੇ ਤਾਜ਼ਾ ਖਬਰ ਜਿਹੜੀ ਹੈ ਉਹ ਮੋਗਾ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਮੋਗਾ ਦੇ ਹਿੰਮਤਪੁਰਾ ਪਿੰਡ ਦੇ ਵਿੱਚ ਇੱਕ ਪੰਤਾਲੀ ਸਾਲਾ ਉੱਘੇ ਕਬੱਡੀ ਖਿਡਾਰੀ ਦੇ ਵੱਲੋਂ ਖੌਫਨਾਕ ਕਦਮ ਚੁੱਕ ਲਿਆ ਗਿਆ ਹੈ। ਇਹ ਖੌਫਨਾਕ ਕਦਮ ਕਿਉਂ ਚੁੱਕਿਆ ਗਿਆ ਹੈ, ਇਸ ਦੇ ਬਾਰੇ ਵੀ ਜਾਣਕਾਰੀਆਂ ਦਿੱਤੀਆਂ ਜਾਣਗੀਆਂ। ਨਾਲ ਦੀ ਨਾਲ ਦੋ ਔਰਤਾਂ ਦੀ ਇਸ ਖੌਫਨਾਕ ਕਦਮ ਚੁੱਕਣ ਦੇ ਪਿੱਛੇ ਆ ਕੋਈ ਆਂਢ ਸਾਂਢ ਦੱਸੀ ਜਾ ਰਹੀ ਹੈ, ਜਿਸ ਦਾ ਕਰਕੇ ਇਸ ਉੱਘੇ ਕਬੱਡੀ ਖਿਡਾਰੀ ਦੇ ਵੱਲੋਂ ਆਪਣੀ ਜੀਵਨ ਲੀਲਾ ਸਮਾਪਤ ਕੀਤੀ ਗਈ ਹੈ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਮੋਗਾ ਪਿੰਡ ਦੇ ਮੋਗਾ ਦੇ ਪਿੰਡ ਹਿੰਮਤਪੁਰਾ ਦੇ ਰਹਿਣ ਵਾਲੇ ਆ ਕਹਿ ਲਈਏ ਕਿ ਇਸ ਕਬੱਡੀ ਖਿਡਾਰੀ ਲਖਵੀਰ ਸਿੰਘ, ਜਿਸ ਦੀ ਉਮਰ ਪੰਤਾਲੀ ਸਾਲ ਹੈ, ਇਸ ਦੇ ਵੱਲੋਂ ਵਿਦੇਸ਼ ਜਾਣ ਦੀ ਚਾਹਨਾ ਰੱਖੀ ਜਾਂਦੀ ਸੀ। ਵਿਦੇਸ਼ ਜਾਣ ਦੀ ਚਾਹਨਾ ਪੰਜਾਬ ਦੇ ਵਿੱਚੋਂ ਆਮ ਤੌਰ ਦੇ ਉੱਪਰ ਹਰੇਕ ਤੀਜੇ ਜਾਂ ਚੌਥੇ ਵਿਅਕਤੀ ਦੇ ਵੱਲੋਂ ਰੱਖੀ ਜਾਂਦੀ ਹੈ, ਪਰ ਇਹ ਕਬੱਡੀ ਖਿਡਾਰੀ ਦੇ ਵੱਲੋਂ ਵਿਦੇਸ਼ ਜਾਣ ਦੀ ਚਾਹਨਾ ਦੇ ਵਿੱਚ ਆਪਣੇ ਹੀ ਪਿੰਡ ਦੇ ਮੌਜੂਦ ਦੋ ਤੋਂ ਤਿੰਨ ਲੋਕਾਂ ਨੂੰ ਪੱਚੀ ਲੱਖ ਰੁਪਈਆ ਦੇ ਦਿੱਤਾ ਗਿਆ। ਯਕੀਨ ਦੇ ਉੱਪਰ ਦਿੱਤਾ ਗਿਆ, ਝਾਂਸੇ ਦੇ ਵਿੱਚ ਆ ਕੇ ਦਿੱਤਾ ਗਿਆ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਜਾਂਚ ਦਾ ਵਿਸ਼ਾ ਨੇ। ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਮਾਮਲਾ ਦਰਜ ਕਰਕੇ ਇਸ ਸਾਰੇ ਮਸਲੇ ਨੂੰ ਸੁਲਝਾਉਣ ਦੀਆਂ ਕੋਸ਼ਿਸ਼ਾਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਆਹ ਤਸਵੀਰਾਂ ਜਿਹੜੀਆਂ ਤੁਹਾਡੀ ਸਕਰੀਨ ਦੇ ਉੱਪਰ ਚੱਲ ਰਹੀਆਂ ਨੇ, ਇਸ ਦੇ ਵਿੱਚ ਇੱਕ ਔਰਤ ਤੇ ਇੱਕ ਵਿਅਕਤੀ ਨੂੰ ਕਾਬੂ ਕੀਤਾ ਗਿਆ ਹੈ। ਇੱਕ ਔਰਤ ਦੀ ਭਾਲ ਜਾਰੀ ਹੈ। ਇਹਨਾਂ ਤਿੰਨਾਂ ਦੇ ਵੱਲੋਂ, ਇਹ ਤਿਕੜੀ ਦੇ ਵੱਲੋਂ ਪੱਚੀ ਲੱਖ ਰੁਪਏ ਦੀ ਠੱਗੀ ਇਸ ਕਬੱਡੀ ਖਿਡਾਰੀ ਲਖਵੀਰ ਸਿੰਘ ਦੇ ਨਾਲ ਮਾਰੀ ਗਈ। ਨਾਲ ਦੀ ਨਾਲ ਲਖਵੀਰ ਸਿੰਘ ਦੀ ਪਤਨੀ ਬੇਅੰਤ ਕੌਰ ਦੀ ਸ਼ਿਕਾਇਤ ਦੇ ਉੱਪਰ ਇਹ ਮਾਮਲਾ ਦਰਜ ਕੀਤਾ ਗਿਆ। ਉਸਨੇ ਕਿਹਾ ਕਿ ਉਹਦਾ ਪਤੀ ਜਿਹੜਾ ਵਿਦੇਸ਼ ਜਾਣ ਦੀ ਚਾਹਨਾ ਰੱਖਦਾ ਸੀ, ਪਰ ਇਹਨਾਂ ਦੇ ਵੱਲੋਂ ਉਸ ਦੀ ਚਾਹਨਾ ਦਾ, ਉਸ ਦੇ ਚਾਅ ਦਾ, ਉਸ ਦੇ ਉਲਾਸ ਦਾ ਫਾਇਦਾ ਚੁੱਕਿਆ ਗਿਆ ਹੈ ਤੇ ਪੱਚੀ ਲੱਖ ਰੁਪਏ ਦੀ ਠੱਗੀ ਜਿਹੜੀ ਹੈ ਉਹ ਮਾਰੀ ਗਈ ਹੈ। ਕੁਝ ਦਿਨਾਂ ਤੋਂ ਲਖਵੀਰ ਸਿੰਘ ਜ਼ਹਿਨੀ ਤੌਰ ਦੇ ਉੱਪਰ ਪਰੇਸ਼ਾਨ ਚੱਲ ਰਿਹਾ ਸੀ ਤੇ ਪਰੇਸ਼ਾਨੀ ਦੇ ਕਰਕੇ ਉਸ ਦੇ ਵੱਲੋਂ ਬੀਤੀ ਰਾਤ ਇੱਕ ਜ਼ਹਿਰੀਲੀ ਚੀਜ਼ ਖਾ ਕੇ ਪੀ ਕੇ ਉਸ ਦੇ ਨਾਲ ਆਪਣੀ ਜੀਵਨ ਲੀਲਾ ਜਿਹੜੀ ਹੈ ਉਹ ਸਮਾਪਤ ਕਰ ਲਈ ਗਈ ਹੈ। ਬਾਕੀ ਇਸ ਖਬਰ ਦੇ ਬਾਰੇ ਜਾਣਕਾਰੀ ਦਿੰਦਿਆਂ ਡੀਐਸਪੀ ਸਾਹਿਬ ਹੋਰਾਂ ਦੇ ਵੱਲੋਂ ਜਾਣਕਾਰੀਆਂ ਦਿੱਤੀਆਂ ਗਈਆਂ ਨੇ। ਕੀ ਕੁਝ ਉਹਨਾਂ ਨੇ ਕਿਹਾ ਉਹ ਵੀ ਤੁਹਾਨੂੰ ਸੁਣਾਉਂਦੇ ਹਾਂ ਤੇ ਨਾਲ ਦੀ ਨਾਲ ਇਸ ਸਾਰੇ ਮਸਲੇ ਦੇ ਬਾਰੇ ਤੁਸੀਂ ਕੀ ਸੋਚਦੇ ਵਿਚਾਰਦੇ ਹੋ, ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਕਰਨਾ ਬਿਲਕੁਲ ਨਾ ਭੁੱਲਣਾ।
ਇਹਦੇ ਚ ਕੱਲ ਮਿਤੀ ਚੌਦਾਂ ਪੰਜ ਪੱਚੀ ਨੂੰ ਇੱਕ ਸਾਨੂੰ ਮੈਡੀਕਲ ਨੁਕਤਾ ਦੀਪ ਹਸਪੀਟਲ ਨਿਹਾਲ ਸਿੰਘ ਵਾਲਾ ਤੋਂ ਅਹ, ਮਸੂਲ ਹੋਇਆ ਸੀ ਕਿ ਲਖਵੀਰ ਸਿੰਘ ਸਨ of Chand Singh ਵਾਸੀ ਹਿੰਮਤਪੁਰਾ ਕੋਈ ਜ਼ਹਿਰੀਲੀ ਚੀਜ਼ ਖਾਣ ਕਰਕੇ ਡੈਥ ਹੋ ਗਈ ਹੈ, ਜਿਸ ਤੇ ਕਾਰਵਾਈ ਕਰਦੇ ਹਾਂ ਅਸੀਂ ਐਫ ਮੰਨ ਵਾਲੇ ਦੀ ਅਹ, ਘਰ ਵਾਲੀ ਅਹ, ਬੇਅੰਤ ਕੌਰ ਅਹ, ਦੇ ਬਿਆਨ ਤੇ ਐਫ ਆਈ ਆਰ ਨੰਬਰ ਸਤੱਤਰ ਮਿਤੀ ਚੌਦਾਂ ਪੰਜ ਪੱਚੀ ਅੰਡਰ ਸੈਕਸ਼ਨ ਇੱਕ ਸੌ ਅੱਠ, ਤਿੰਨ ਸੌ ਅਠਾਰਾਂ ਬੀ ਐਨ ਐਸ ਅਧੀਨ ਦਰਜ ਰਜਿਸਟਰ ਕੀਤਾ ਸੀ। ਵਜ੍ਹਾ ਇਹ ਸੀ, ਜਿਹੜਾ ਮੰਨਣ ਵਾਲਾ ਲਖਵੀਰ ਸਿੰਘ ਨੇ ਅਹ ਆਪਣੇ ਜਗਰਾਜ ਸਿੰਘ, ਅਮਰਜੀਤ ਕੌਰ ਤੇ ਗੁਰਦੇਵ ਸਿੰਘ ਵਾਸੀ ਅਹ ਹਿੰਮਤਪੁਰਾ ਨੂੰ ਜਿਹੜਾ ਬਾਹਰ ਭੇਜਣ ਵਾਸਤੇ ਅਹ ਪੱਚੀ ਲੱਖ ਰੁਪਈਆ ਚਾਰ ਸਾਲ ਪਹਿਲਾਂ ਦਿੱਤਾ ਸੀ, ਜਿਹੜਾ ਇਹਨੇ ਇਹਨਾਂ ਨੇ ਨਾ ਤਾਂ ਇਹਨਾਂ ਨੂੰ ਬਾਹਰ ਭੇਜਿਆ ਤੇ ਨਾ ਇਹਨਾਂ ਨੇ ਪੈਸੇ ਵਾਪਸ ਕੀਤੇ ਨੇ, ਜਿਹੜੇ ਇਸ ਤੋਂ ਤੰਗ ਆ ਕੇ ਇਹਨੇ ਆਪਣੇ ਕੋਈ ਜ਼ਹਿਰੀਲੀ ਚੀਜ਼ ਖਾ ਕੇ ਸੁਸਾਈਡ ਕਰ ਲਿਆ। ਹਾਂਜੀ, ਗ੍ਰਿਫਤਾਰੀ ਆਪਣੇ ਜਗਰਾਜ ਸਿੰਘ ਦੀ ਹੋਈ ਹੈ ਅ, ਉਰਫ ਰਾਜਾ ਪੁੱਤਰ ਪਿਆਰਾ ਸਿੰਘ ਤੇ ਅਮਰਜੀਤ ਕੌਰ ਪਤਨੀ ਲਖਵੀਰ ਸਿੰਘ ਹਿੰਮਤਪੁਰਾ, ਇਹਨਾਂ ਨੂੰ ਅਰੈਸਟ ਕਰ ਲਿਆ। ਹੁਣ ਅੱਗੇ ਅਸੀਂ ਤਫਤੀਸ਼ ਕਰ ਰਹੇ ਹਾਂ, ਜਿਹੜੇ ਦੂਸਰੇ ਰਹਿੰਦੇ ਨੇ ਗੁਰਦੇਵ ਕੌਰ, ਉਹਨਾਂ ਨੂੰ ਵੀ ਅਸੀਂ ਅ, ਜਿਹੜਾ ਅਰੈਸਟ ਕਰਾਂਗੇ।